ਮੀਡੀਆ ਦੇ ਉੱਤੇ ਅੱਜ ਕੱਲ੍ਹ ਤੁਸੀਂ ਕਾਫੀ ਜਿਹੜੇ ਆ ਉਹ ਅੱਛੇ ਬੰਦਿਆਂ ਨੂੰ ਦੇਖ ਰਹੇ ਹੋਵੋਗੇ, ਉਹਨਾਂ ਦੀਆਂ ਵੀਡੀਓ ਦੇਖ ਰਹੇ ਹੋਵੋਗੇ। ਜਿਵੇਂ ਮੈਂ ਗੱਲ ਕਰਾਂ ਪਿੰਕਾ ਜਰਗ ਦੀ, ਅਤੇ ਜਿੱਦਾਂ ਪਹਿਲਾਂ ਚੱਲੀ ਸੀ ਖਾਲਸਾ ਵੀਰ ਚੱਲੀ ਸੀ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਦੀ। ਤਾਂ ਦੂਸਰੇ ਨੰਬਰ 'ਤੇ ਜੇ ਆਪਾਂ ਗੱਲ ਕਰੀਏ ਜਵਾਕਾਂ ਨੂੰ ਸਹੀ ਰਾਹ ਪਾਉਣ ਵਾਸਤੇ, ਇੱਕ ਜਾਪ ਕੌਰ ਆ ਗੁੱਡੀ ਛੋਟੀ ਜੀ, ਉਹ ਤੁਸੀਂ ਦੇਖਿਆ ਹੋਣਾ, ਉਹ ਮੈਨੂੰ ਲੱਗਦਾ ਵੀਰ ਮੇਰਾ ਕਿਸੇ ਬਾਹਰਲੇ ਮੁਲਕ ਦੇ ਵਿੱਚ ਆ, ਅਤੇ ਉਹ ਆਪਣੀ ਬੱਚੀ ਨੂੰ ਮੈਨੂੰ ਲੱਗਦਾ ਘੱਟੋ ਘੱਟ 3-4 ਘੰਟੇ ਲਗਾਤਾਰ ਇੱਕ ਵਧੀਆ ਟ੍ਰੇਨਿੰਗ ਦੇ ਰਿਹਾ, ਉਸ ਨੂੰ ਵਾਕ ਦੀ ਅਤੇ ਜਿੰਮ ਦੇ ਵਿੱਚ ਜਿਹੜੇ ਉਹ ਐਕਸਰਸਾਈਜ਼ਾਂ ਕਰਵਾ ਰਿਹਾ। ਦੂਸਰੇ ਪਾਸੇ ਤੁਸੀਂ ਦੇਖੋਗੇ ਕਿ ਅੰਮ੍ਰਿਤਪਾਲ ਸਿੰਘ ਘੁੱਦਾ ਬਾਈ, ਜਿਹੜਾ ਅਕਸਰ ਹੀ ਤੁਸੀਂ ਦੇਖਦੇ ਹੋਵੋਗੇ ਸਾਈਕਲ ਦੇ ਉੱਤੇ ਸਫ਼ਰ ਕਰਦਾ ਅਤੇ ਕਾਫੀ ਦੇਸ਼ਾਂ ਦੇ ਵਿੱਚ ਅਤੇ ਇੰਡੀਆ ਦੇ ਵਿੱਚ ਆਪਣੇ ਕਾਫੀ ਜਗ੍ਹਾਵਾਂ ਦੇ ਉੱਤੇ ਉਹ ਜਿਹੜਾ ਘੁੰਮਦਾ ਤੁਸੀਂ ਦੇਖਦੇ ਹੋਵੋਗੇ ਸਾਈਕਲ ਦੇ ਉੱਤੇ। ਉਸ ਨੇ ਵੀ ਇੱਕ ਬਹੁਤ ਵਧੀਆ ਜਿਹੜੀ ਇੱਕ ਚੀਜ਼ ਚਲਾਈ ਹੈ ਕਿ ਉਹ ਆਪਣੀ ਇੱਕ ਬੱਚੀ ਨੂੰ ਜਿਹੜਾ ਉਹ ਟਰੈਕਿੰਗ ਵਗੈਰਾ ਦੇ ਵਿੱਚ ਆਪਣੇ ਨਾਲ ਜਿਹੜਾ ਲਿਜਾ ਰਿਹਾ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਇਹ ਮੈਨੂੰ ਲੱਗਦਾ ਕਿ ਉਹਨਾਂ ਦੇ ਨਾਲ ਨਾਲ ਹਰ ਇੱਕ ਮਾਂ ਬਾਪ ਨੂੰ ਸਿੱਖਣੀਆਂ ਚਾਹੀਦੀਆਂ ਕਿ ਅੱਜ ਕੱਲ੍ਹ ਜੋ ਦੌਰ ਚੱਲ ਰਿਹਾ ਹੈ ਕਿ ਬੱਚੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਜਿਹੜੇ ਦਿਮਾਗੀ ਤੌਰ 'ਤੇ ਇੰਟੈਲੀਜੈਂਟ ਨੇ, ਬਹੁਤ ਜਲਦੀ ਚੀਜ਼ਾਂ ਨੂੰ ਗ੍ਰਹਿਣ ਕਰਦੇ ਨੇ। ਤਾਂ ਇਸ ਦੇ ਵਿਸ਼ੇ ਦੇ ਵਿੱਚ ਆਪਾਂ ਮੁੜ ਤੋਂ ਉਸੇ ਗੱਲ 'ਤੇ ਆਉਂਦੇ ਹਾਂ ਕਿ ਮਾਂ ਬਾਪ ਇੱਥੇ ਗਲਤ ਨੇ। ਤਾਂ ਮਾਂ ਬਾਪ ਗਲਤ ਕਹਿਣ ਦਾ ਮਤਲਬ ਇਹ ਆ ਕਿ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਤੁਹਾਡੇ ਆਪਣੇ ਹੱਥ ਆ। ਔਰ ਇੱਕ ਬਹੁਤ ਹੀ ਵਧੀਆ ਉਦਾਹਰਨ ਹੈ ਕਿ ਇਹ ਉਹ ਦਰਖਤ ਨੇ ਜਿਹੜੇ ਤੁਹਾਨੂੰ ਸਾਰੀ ਉਮਰ ਛਾਂ ਵੀ ਦੇਣਗੇ ਔਰ ਸਾਰੀ ਉਮਰ ਤੁਹਾਨੂੰ ਫਲ ਵੀ ਦੇਣਗੇ। ਅਤੇ ਬਸ ਇਹਦੇ ਵਾਸਤੇ ਤੁਸੀਂ ਕੋਈ ਜ਼ਿਆਦਾ ਤੁਹਾਨੂੰ ਮੱਥਾ ਮਾਰਨ ਦੀ ਜ਼ਰੂਰਤ ਨਹੀਂ ਪਏਗੀ। ਇਹਦੇ ਵਾਸਤੇ ਤੁਸੀਂ ਬਸ ਸਿਰਫ ਜਿਵੇਂ ਇੱਕ ਦਰਖਤ ਨੂੰ ਤੁਸੀਂ ਛੋਟੇ ਬੂਟੇ ਨੂੰ ਲਾਉਂਦੇ ਹੋ ਤਾਂ ਉਹਦੀ ਕੇਅਰ ਕਰਦੇ ਹੋ, ਉਹ ਵੱਡਾ ਨਹੀਂ ਹੋ ਜਾਂਦਾ ਜਦੋਂ ਤੱਕ ਉਹ ਆਪਣੇ ਮਤਲਬ ਕਿ ਆਪਣੇ ਆਪ ਵਧਣਾ ਫੁੱਲਣਾ ਜਿਹੜਾ ਉਹ ਸਟਾਰਟ ਨਹੀਂ ਕਰ ਦਿੰਦਾ, ਓਨਾ ਟਾਈਮ ਆਪਾਂ ਉਸ ਦਰਖਤ ਦੀ ਕੇਅਰ ਕਰਦੇ ਹਾਂ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਅਗਰ ਤੁਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਦਿੰਦੇ ਹੋ, ਚੰਗੇ ਪਾਸੇ ਲਾਉਂਦੇ ਹੋ, ਚੰਗੀਆਂ ਚੀਜ਼ਾਂ ਸਿਖਾਉਂਦੇ ਹੋ, ਤਾਂ ਉਹ ਤੁਹਾਨੂੰ ਓਨਾ ਟਾਈਮ ਸਿਖਾਉਣੀਆਂ ਪੈਣਗੀਆਂ ਜਿੰਨਾ ਟਾਈਮ ਉਹ ਆਪਣੇ ਆਪ 'ਤੇ ਡਿਪੈਂਡ ਨਹੀਂ ਹੋ ਜਾਂਦੇ, ਜਿੰਨਾ ਟਾਈਮ ਉਹਨਾਂ ਨੂੰ ਚੰਗੇ ਮਾੜੇ ਦਾ ਗਿਆਨ ਨਹੀਂ ਹੋ ਜਾਂਦਾ। ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਮਾੜੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਦੀ ਬਜਾਏ ਤੁਸੀਂ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ, ਚੰਗੇ ਬੰਦਿਆਂ ਨੂੰ ਫੋਲੋ ਕਰੋ। ਇੰਸਟਾ, ਸੋਸ਼ਲ ਮੀਡੀਆ ਇਹ ਤੁਹਾਡੇ ਦਿਮਾਗ 'ਤੇ ਡਿਪੈਂਡ ਕਰਦਾ ਹੈ। ਜੋ ਤੁਸੀਂ ਰੀਲਾਂ ਦੇਖੋਗੇ ਇਹ ਬਾਰ-ਬਾਰ ਬਾਰ-ਬਾਰ ਤੁਹਾਨੂੰ ਉਹੀ ਚੀਜ਼ਾਂ ਦਿਖਾਏਗਾ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਬਹੁਤ ਚੰਗੇ ਬੰਦੇ ਜਿਹੜੇ ਉਹ ਪੰਜਾਬ ਨੂੰ ਲੀਡ ਕਰੀ ਜਾਂਦੇ ਨੇ। ਤਾਂ ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਚੰਗੀਆਂ ਚੀਜ਼ਾਂ, ਚੰਗੇ ਵਿਚਾਰ ਸਿੱਖੋਗੇ ਤੇ ਉਹ ਆਪਣੇ ਬੱਚਿਆਂ ਦੇ ਸਾਹਮਣੇ ਤੁਸੀਂ ਪੇਸ਼ ਕਰੋਗੇ ਤਾਂ ਉਹ ਬੱਚੇ ਸਿੱਖਣਗੇ। ਤੇ ਚੈਨਲ ਦਾ ਮਕਸਦ ਇਹ ਆ ਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਿੱਲ ਚੱਲ ਰਿਹਾ ਏ, ਤਾਂ ਉਸ ਤੋਂ ਵੱਖਰਾ ਚੈਨਲ ਬਣਾਇਆ ਏ ਤੇ ਉਹ ਚੈਨਲ ਦੇ ਉੱਤੇ ਚੰਗੀਆਂ ਚੀਜ਼ਾਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰੀਦੀ ਹੈ, ਚੰਗਾ ਪਰੋਸਣ ਦੀ ਕੋਸ਼ਿਸ਼ ਕਰੀਦੀ ਹੈ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਵਧੀਆ ਰਿਸਪੌਂਸ ਮਿਲਦਾ ਏ ਤਾਂ ਆਪਾਂ ਹੋਰ ਵੀ ਚੰਗੀਆਂ ਗੱਲਾਂ ਜਿਹੜੀਆਂ ਉਹ ਤੁਹਾਡੇ ਸਾਹਮਣੇ ਪਰੋਸਦੇ ਰਹਾਂਗੇ। ਤੇ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਤੇ ਕੋਈ ਟੌਪਿਕ ਹੈ ਤੇ ਉਸ ਦੇ ਬਾਰੇ ਇੱਕ ਛੋਟੀ ਜਿਹੀ ਕੋਸ਼ਿਸ਼ ਸੀ, ਇਹ ਪਹਿਲੀ ਵੀਡੀਓ ਹੈ, ਤਾਂ ਅੱਗੇ ਅੱਗੇ ਹੋਰ ਵੀ ਵੀਡੀਓ ਜਿਹੜੀਆਂ ਉਹ ਆਪਾਂ ਬਣਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ, ਚੈਨਲ ਨਾਲ ਜੁੜੇ ਰਹੋ।